ਬਾਈ ਕਹਿੰਦਾ ਭਾਵੇਂ 150 ਕਿਲੋਮੀਟਰ ਤੋਂ ਆ ਜਾਓ ਤੇ ਤੁਹਾਨੂੰ ਮੋਟਰਸਾਈਕਲ ਦੇ ਕੇ ਹੀ ਤੋਰਾਂਗੇ, ਹੈਨਾ?
ਈਜੀ ਇੰਸਟਾਲਮੈਂਟ ਤੇ ਲੈਣਾ ਹੋਵੇ ਤਾਂ ਉਹ ਵੀ ਹੋ ਜਾਂਦੀਆਂ। ਜੇਕਰ ਕਈ ਵਾਰੀ ਬੰਦਾ ਕਹਿੰਦਾ ਵੀ ਕਿਸ਼ਤਾਂ ਵਗੈਰਾ ਕਰ ਲਈਏ ਆਪਾਂ, ਹੌਲੀ ਹੌਲੀ ਭਰੀ ਜਾਵਾਂਗੇ, ਨਾਲੇ ਕੰਮ ਕਰੀ ਜਾਵਾਂਗੇ।
ਹਾਂਜੀ ਹਾਂਜੀ
ਆਪਾਂ ਇਹਦਾ ਰੇਟ ਰੱਖਿਆ ਸਿਰਫ 50,000 ਰੁਪਿਆ।
ਠੀਕ ਹੈ ਜੀ, 23 ਮਾਡਲ 50,000 ਰੁਪਏ ਦਾ ਜੀ।
ਹਾਂਜੀ ਹਾਂਜੀ
ਠੀਕ ਹੈ ਜੀ, ਬਿਲਕੁਲ ਆ ਤੁਸੀਂ ਦੇਖ ਸਕਦੇ ਹਿੰਮਤ ਦਿਖਾ ਦੇ।
ਲੋਕਲ ਤਲਵੰਡੀ ਦਾ ਨੰਬਰ ਹੈ ਜੀ। ਸਾਰੇ ਡਾਕੂਮੈਂਟ ਹਾਜ਼ਰ ਮਿਲਣਗੇ ਜੀ।
ਤਲਵੰਡੀ ਦਾ ਨੰਬਰ ਜੀ। ਠੀਕ ਹੈ ਜੀ, ਕਾਗਜ਼ੀ ਕਾਰਵਾਈ ਪੂਰੀ ਓਕੇ ਹੈ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ। ਅੱਜ ਆਪਾਂ ਪਹੁੰਚੇ ਹਾਂ ਤਲਵੰਡੀ ਸਾਬੋ ਸ੍ਰੀ ਦਮਦਮਾ ਸਾਹਿਬ। ਬਾਕੀ ਸਿਰੇ ਤੁਸੀਂ ਬੋਰਡ ਤੇ ਵੇਖ ਹੀ ਰਹੇ ਹੋ, ਬੈਸਟ ਡੀਲ ਮੋਟਰਜ਼ ਤੇ ਪਹੁੰਚੇ ਆ ਵੀਰੇ ਹੋਰਾਂ ਕੋਲੇ। ਵੀਰੇ ਹੋਰਾਂ ਕੋਲੇ ਜਿਹੜੇ ਮੋਟਰਸਾਈਕਲ ਹੁੰਦੇ ਨੇ, ਬਹੁਤ ਹੀ ਵਧੀਆ ਮੋਟਰਸਾਈਕਲ ਤੇ ਘੱਟ ਰੇਟ ਦੇ ਮੋਟਰਸਾਈਕਲ, ਪੂਰੀਆਂ ਘੈਂਟ ਚੀਜ਼ਾਂ ਹੁੰਦੀਆਂ ਵੀਰੇ ਹੋਰਾਂ ਕੋਲੇ। ਬਾਕੀ ਵੀਰੇ ਹੋਰਾਂ ਨਾਲ ਆਪਾਂ ਤੁਹਾਡੀ ਕਰਾਉਣੇ ਆ ਗੱਲਬਾਤ ਤੇ ਅੱਜ ਇੱਕ ਜਿਹੜਾ ਸੌਦਾ ਹੋਇਆ ਮੋਟਰਸਾਈਕਲ ਦਾ, ਉਹਨਾਂ ਨਾਲ ਵੀ ਕਰਾਉਣੇ ਆ। ਆਪਾਂ ਮੌਕੇ ਤੇ ਹੀ ਪਹੁੰਚੇ ਆ ਤੇ ਤੁਹਾਨੂੰ ਵਿਖਾਉਣੇ ਆ ਵੀ ਕਿਵੇਂ ਦਾ ਰਿਵਿਊ ਰਿਹਾ। ਵੀਰੇ ਹੋਰਾਂ ਨੇ ਮੋਟਰਸਾਈਕਲ ਲੈ ਲਿਆ, ਆਜੋ ਤੁਹਾਨੂੰ ਦਿਖਾਉਣੇ ਆ, ਕਰਾਉਣੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਬਾਈ ਜੀ?
ਤੇ ਹੋਰ ਜੀ? ਹਾਂਜੀ ਹਾਂ, ਬਹੁਤ ਵਧੀਆ ਜੀ।
ਬਹੁਤ ਵਧੀਆ, ਠੀਕ ਠਾਕ ਜੀ।
ਫਿਰ ਤਾਂ ਜਮਾ ਮੌਕੇ ਤੇ ਹੀ ਪਹੁੰਚ ਗਏ ਜੀ, ਹੈਨਾ? ਤੇ ਹੋਰ ਬਾਈ ਜੀ, ਕੀ ਹਾਲ ਨੇ ਜੀ?
ਹਾਂਜੀ ਹਾਂਜੀ ਹਾਂਜੀ, ਵਧੀਆ ਮੌਕੇ ਤੇ ਜੀ।
ਤੇ ਕਿਵੇਂ ਲੱਗਿਆ ਬਾਈ ਜੀ ਮੋਟਰਸਾਈਕਲ ਕਿਹੜਾ ਲੈ ਲਿਆ ਫਿਰ ਇਹ?
ਬਈ ਬਾਕਸਰ ਮੋਟਰਸਾਈਕਲ ਹੈਗਾ, ਬਹੁਤ ਵਧੀਆ ਲੱਗਿਆ।
ਠੀਕ ਹੈ ਜੀ, ਤੇ ਬਾਈ ਹੋਰਾਂ ਦੀ ਡੀਲਿੰਗ ਕਿਵੇਂ ਲੱਗੀ ਜੀ ਤੁਹਾਨੂੰ?
ਬਹੁਤ ਵਧੀਆ ਵਾਲੀ ਡੀਲ ਬਈ, ਅਸੀਂ ਆਉਂਦੇ ਸੀ ਤਾਂ ਦੇਖ ਲਿਆ ਮੋਟਰਸਾਈਕਲ।
ਠੀਕ ਹੈ, ਚਲੋ ਬਹੁਤ ਵਧੀਆ ਭਾਈ, ਵਧਾਈਆਂ ਸਾਡੇ ਵੱਲੋਂ ਵੀ ਬਹੁਤ ਬਹੁਤ।
ਅਸੀਂ ਕੋਈ ਜਾਂਦਾ ਨਹੀਂ ਦੇਖਿਆ ਜੀ ਇੱਥੋਂ।
ਤੇ ਠੀਕ ਹੈ ਜੀ, ਤਾਂ ਮੰਨ ਲਓ ਤੁਹਾਨੂੰ ਵਧੀਆ ਚੀਜ਼ ਫਿੱਟ ਲੱਗੀ ਤੇ ਰੇਟ ਵੀ ਠੀਕ ਲੱਗਿਆ ਵੀਰੇ ਹੋਰਾਂ ਦਾ?
ਰੇਟ ਵੀ ਸਹੀ ਲੱਗਾ। ਅਸੀਂ ਅੱਗੇ ਨਹੀਂ ਗਏ, ਇੱਥੇ ਨਹੀਂ ਬੜੇ ਮੋਟਰਸਾਈਕਲ ਅੱਗੇ।
ਚਲੋ ਬਹੁਤ ਵਧੀਆ। ਤੁਸੀਂ ਵੇਖ ਸਕਦੇ ਹੋ ਬਾਈ ਹੋਰਾਂ ਦਾ ਜਿਹੜਾ ਕੰਮ ਹੈ, ਕੰਮ ਬੋਲਦਾ ਹੈ ਨਾ। ਆ ਤੁਸੀਂ ਵੇਖ ਸਕਦੇ ਹੋ, ਬਾਈ ਜੀ ਹੋਰੀ ਕਹਿੰਦੇ ਸੀ ਜਾਂਦੇ ਹੋਏ ਮੋਟਰਸਾਈਕਲ ਵੇਖ ਕੇ ਗਏ ਸੀ, ਤਾਂ ਆਉਂਦੇ ਹੋਏ ਅਸੀਂ ਤੇ ਮੋਟਰਸਾਈਕਲ ਦਾ ਸੌਦਾ ਕਰ ਲਿਆ। ਤੇ ਬਾਈ ਜੀ ਫਿਰ ਦੇਈਏ ਆਪਾਂ ਚਾਬੀ ਵੀਰੇ ਹੋਰਾਂ ਨੂੰ ਦੇ ਦਈਏ ਵਧਾਈਆਂ। ਲਓ ਭਾਈ, ਵਧਾਈਆਂ ਤੁਹਾਨੂੰ ਬਹੁਤ ਬਹੁਤ।
ਕਰਾਓ ਫੋਟੋ ਜੀ। ਚਲੋ ਠੀਕ ਹੈ ਬਾਈ ਜੀ, ਵਧਾਈਆਂ ਜੀ ਬਹੁਤ ਬਹੁਤ ਤੁਹਾਨੂੰ ਜੀ, ਵਧਾਈਆਂ ਬਾਈ ਜੀ।
ਹਾਂਜੀ, ਤੇ ਬਾਕੀ ਜਿਹੜੀ ਗੱਲਬਾਤ ਹੈ ਆਪਾਂ ਦੂਜੇ ਮੋਟਰਸਾਈਕਲਾਂ ਦੀ, ਉਹ ਵੀ ਵੀਰੇ ਹੋਰਾਂ ਨਾਲ ਕਰਦੇ ਆਪਾਂ ਗੱਲਬਾਤ। ਤੇ ਚਲੋ ਤੁਸੀਂ ਤਾਂ ਲਓ ਨਜ਼ਾਰੇ ਬਾਈ ਜੀ, ਤੁਹਾਨੂੰ ਬਹੁਤ ਬਹੁਤ ਵਧਾਈਆਂ ਭਾਈ। ਤੇ ਆ ਜਾ ਹਿੰਮਤ, ਦਿਖਾ ਦਿੰਦੇ ਆਪਾਂ ਗਾਹਾਂ ਵਾਲੇ ਮੋਟਰ। ਹੋਰ ਜੀ ਬਾਈ ਜੀ, ਤੇ ਇੱਕ ਫਿਰ ਦਿਓ ਜੀ ਜਾਣਕਾਰੀ, ਆਪਣੇ ਕੋਲੇ ਕਿਹੜੇ ਕਿਹੜੇ ਮੋਟਰਸਾਈਕਲ ਹੈ ਜੀ, ਕੀ ਕੀ ਇਹਨਾਂ ਦਾ ਹੋਇਆ?
ਵਧੀਆ, ਬਹੁਤ ਵਧੀਆ ਬਾਈ ਜੀ। ਆਪਣੇ ਕੋਲੇ ਹਰੇਕ ਤਰ੍ਹਾਂ ਦੇ ਉੱਚੇ ਨੀਵੇਂ ਮਾਡਲ ਮੋਟਰਸਾਈਕਲ ਅਵੇਲੇਬਲ ਹੁੰਦੇ ਆ।
ਠੀਕ ਹੈ ਜੀ।
ਜੇਕਰ ਈਜੀ ਇੰਸਟਾਲਮੈਂਟ ਤੇ ਲੈਣਾ ਹੋਵੇ ਤਾਂ ਉਹ ਵੀ ਹੋ ਜਾਂਦੀਆਂ। ਜੇਕਰ ਕਈ ਵਾਰੀ ਬੰਦਾ ਕਹਿੰਦਾ ਵੀ ਕਿਸ਼ਤਾਂ ਵਗੈਰਾ ਕਰ ਲਈਏ ਆਪਾਂ, ਹੌਲੀ ਹੌਲੀ ਭਰੀ ਜਾਵਾਂਗੇ, ਨਾਲੇ ਕੰਮ ਕਰੀ ਜਾਵਾਂਗੇ, ਤਾਂ ਆਪਣੇ ਕੋਲੇ ਉਹ ਵੀ ਸਹੂਲਤ ਅਵੇਲੇਬਲ ਆ ਜੀ।
ਹਾਂਜੀ ਹਾਂਜੀ ਠੀਕ ਹੈ ਜੀ। ਠੀਕ ਹੈ ਜੀ।
ਆਪਣੇ ਕੋਲੇ ਸਾਰੇ ਮੋਟਰਸਾਈਕਲ ਕਾਗਜ਼ਾਂ ਵਾਲੇ ਮਿਲਣਗੇ ਜੀ, ਇੱਕ ਨੰਬਰ ਦੇ ਵਿੱਚ ਕਾਗਜ਼ ਹੋਣਗੇ। ਠੀਕ ਹੈ ਜੀ।
ਠੀਕ ਹੈ ਜੀ,
ਆਰਸੀ ਵੀ ਆਪਾਂ ਨਾਮ ਕਰਵਾ ਕੇ ਦਿੰਦੇ ਆ ਕਸਟਮਰ ਦੇ।
ਨਾਮ ਕਰਾ ਕੇ। ਠੀਕ ਹੈ ਜੀ,
ਹਾਂਜੀ, ਤਾਂ ਜੋ ਕਸਟਮਰ ਨੂੰ ਕੱਲ ਨੂੰ ਕਿਸੇ ਤਰ੍ਹਾਂ ਦਾ ਚੱਕਰ ਨਾ ਪਵੇ।
ਚੱਕਰ ਨਾ ਪਵੇ।
ਆਪਣੇ ਕੋਲੇ ਜਿਵੇਂ 24 ਮਾਡਲ ਸਪਲੈਂਡਰ, ਠੀਕ ਹੈ ਜੀ, 23 ਮਾਡਲ, 22 ਮਾਡਲ, 21 ਮਾਡਲ, ਸਾਰੇ ਤਰ੍ਹਾਂ ਦੇ ਉੱਚੇ ਮੋਟਰਸਾਈਕਲ ਅਵੇਲੇਬਲ ਹੁੰਦੇ ਆ।
ਦਿਖਾ ਦੇ ਹਿੰਮਤ। ਠੀਕ ਹੈ ਜੀ। ਠੀਕ ਹੈ ਜੀ, ਉੱਚੇ ਉੱਚੇ ਮਾਡਲ ਦੇ ਮੋਟਰਸਾਈਕਲ ਆ ਗਏ ਜੀ ਆਪਣੇ ਕੋਲ ਜਿਹੜੇ ਸਪਲੈਂਡਰ।
ਹਾਂਜੀ, ਜਿਵੇਂ ਇੱਧਰ ਡੀਲਕਸ ਸਾਰੇ ਮਿਲ ਜਾਣਗੇ ਜੀ, 23, 22, 21 ਮਾਡਲ ਸਾਰੇ ਤਰ੍ਹਾਂ ਦੇ ਜੀ।
ਠੀਕ ਠੀਕ
ਪਲਾਟੀਨੇ ਵੀ ਆਪਣੇ ਕੋਲੇ ਅਵੇਲੇਬਲ ਹੁੰਦੇ ਆ ਜੀ।
ਠੀਕ ਹੈ ਜੀ।
ਠੀਕ ਹੈ ਜੀ, ਜੇਕਰ ਨੀਵਾਂ ਮਾਡਲ ਕਿਸੇ ਨੇ ਲੈਣਾ ਤਾਂ ਉਹ ਵੀ ਆਪਣੇ ਕੋਲੇ ਅਵੇਲੇਬਲ ਹੁੰਦਾ ਹੈ।
ਠੀਕ ਹੈ ਜੀ, ਮਤਲਬ ਤਕਰੀਬਨ ਸਾਰੇ ਤਰ੍ਹਾਂ ਦੇ ਉਹ ਹੋ ਜਾਂਦੇ ਨੇ। ਇਹਨਾਂ ਦਾ ਰੇਟ ਕੀ ਬਣਦਾ ਜੀ? ਮਾੜਾ ਮੋਟਾ ਕੋਈ ਰੇਟ ਦੀ ਕੋਈ ਝਲਕ ਪੈ ਜਾਂਦੀ, ਬੜਾ ਸੁਖਾਲਾ ਜਿਹਾ ਹੋ ਜਾਂਦਾ ਜੀ।
ਜਿਵੇਂ ਜਿਵੇਂ ਆਪਣੇ ਕੋਲੇ ਇਹ 2023 ਮਾਡਲ ਡੀਲਕਸ ਖੜਾ ਹੋਇਆ ਜੀ।
ਠੀਕ ਹੈ ਜੀ।
ਠੀਕ ਹੈ ਜੀ, ਮੈਨੂਫੈਕਚਰਿੰਗ ਇਹਦੀ 2022 ਦੇ 12ਵੇਂ ਮਹੀਨੇ ਦੀ ਹੈ, 23 ਦੇ ਵਿੱਚ ਨਿਕਲਿਆ ਹੋਇਆ।
ਠੀਕ ਹੈ ਜੀ।
ਤਾਂ ਆਪਾਂ ਇਹਦਾ ਰੇਟ ਰੱਖਿਆ ਸਿਰਫ 50,000 ਰੁਪਿਆ।
ਠੀਕ ਹੈ ਜੀ, 23 ਮਾਡਲ, 50,000 ਰੁਪਏ ਦਾ ਜੀ।
ਹਾਂਜੀ। ਹਾਂਜੀ ਹਾਂਜੀ।
ਠੀਕ ਹੈ ਜੀ, ਬਿਲਕੁਲ ਆ ਤੁਸੀਂ ਦੇਖ ਸਕਦੇ ਹਿੰਮਤ ਦਿਖਾ ਦੇ।
ਲੋਕਲ ਤਲਵੰਡੀ ਦਾ ਨੰਬਰ ਹੈ ਜੀ। ਸਾਰੇ ਡਾਕੂਮੈਂਟ ਹਾਜ਼ਰ ਮਿਲਣਗੇ ਜੀ।
ਤਲਵੰਡੀ ਦਾ ਨੰਬਰ ਜੀ। ਠੀਕ ਹੈ ਜੀ, ਕਾਗਜ਼ੀ ਕਾਰਵਾਈ ਪੂਰੀ ਓਕੇ ਹੈ ਜੀ ਕਿਸੇ ਪੱਖੋਂ।
ਹਾਂਜੀ, ਹਾਂਜੀ।
ਲਓ ਜੀ, ਦੇਖ ਸਕਦੇ ਹੋ ਤੁਸੀਂ, ਤੁਸੀਂ ਐ ਮੰਨ ਲਓ ਵੀ ਅੱਧ ਰੇਟ ਦੀ ਹੋ ਗਿਆ ਮੋਟਰਸਾਈਕਲ, ਬਿਲਕੁਲ ਨਵਾਂ ਮੋਟਰਸਾਈਕਲ ਹੈ, 23 ਮਾਡਲ ਹੈ, ਅੱਧ ਰੇਟ ਦੀ ਹੋ ਗਿਆ 50,000 ਦਾ ਕੁਝ ਵੀ ਨਹੀਂ ਆਉਂਦਾ। ਜੇ ਦੇਖਿਆ ਜਾਵੇ ਤਾਂ ਘੱਟੋ ਘੱਟ 80 90,000 ਰੁਪਏ ਦਾ ਪੈਂਦਾ ਜੀ, ਜੇ ਆਪਾਂ ਦੂਜੂ ਕਈ ਵਾਰੀ ਆਮ ਲੈਂਦੇ ਹਾਂ ਨਾ ਜੀ।
ਹਾਂਜੀ ਹਾਂਜੀ।
ਹਾਂ, 80 ਪਲੱਸ ਹੀ ਹੋ ਜਾਂਦਾ ਉਹ ਚੀਜ਼ ਦਾ।
ਹਾਂਜੀ।
ਤੇ ਹੋਰ ਦਾ ਜੀ ਇਹਨਾਂ ਚੋਂ ਕੋਈ ਇਹਦਾ ਕੋਈ ਸਾਈਡ ਕੀ ਬਣਾਉਂਦੇ ਜੀ?
ਹੋਰ ਸਾਰੇ ਤਰ੍ਹਾਂ ਦੇ ਆਪਣੇ ਕੋਲੇ ਹੁੰਦੇ ਆ ਜੀ, 17, 18, 15 ਮਾਡਲ, 14 ਮਾਡਲ।
ਠੀਕ ਹੈ ਜੀ। ਤੇ ਆਹ ਜਿਹੜਾ ਪਲੈਟੀਨਾ ਆ ਗਿਆ, ਕਿੰਨੇ ਮਾਡਲ ਆ ਗਿਆ ਜੀ ਇਹ?
ਇਹ 2021 ਮਾਡਲ ਹੈ ਜੀ।
ਠੀਕ ਹੈ ਜੀ, ਇਹ ਪਲੈਟੀਨਾ 21 ਮਾਡਲ ਆ ਗਿਆ ਜੀ।
ਹਾਂਜੀ, ਇਹ ਸੈਲਫ ਸਟਾਰਟ ਹੈ ਜੀ।
ਠੀਕ ਹੈ ਜੀ।
ਹਾਂਜੀ, ਇਹਦਾ ਰੇਟ ਹੈਗਾ 55,000 ਰੁਪਏ ਜੀ।
ਠੀਕ ਹੈ ਜੀ।
ਹਾਂਜੀ।
ਲਓ ਜੀ, ਇਹਦਾ 55,000 ਰੁਪਈਆ ਤੇ ਇਹਦਾ ਜਿਹੜਾ ਦੂਜੇ ਦਾ ਉਹ 50,000 ਰੁਪਈਆ ਹੈ ਨਾ ਜੀ।
ਹਾਂਜੀ।
ਤੇ ਬਾਕੀ ਜਿਹੜਾ ਕੋਈ ਮੌਕੇ ਦਾ ਮਾਨਤਾ ਹੈ ਨਾ, ਉਹ ਜ਼ਰੂਰ ਰੱਖਿਓ ਜੀ ਹੈ ਜੀ।
ਜੇਕਰ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਉਂਦਾ ਤਾਂ ਜ਼ਰੂਰ ਕੁਛ ਨਾ ਕੁਛ ਮਾਨਤਾਨ ਕਰਾਂਗੇ।
ਹਾਂਜੀ ਹਾਂ, ਠੀਕ ਹੈ ਜੀ।
ਹਾਂਜੀ।
ਤੇ ਬਾਕੀ ਸਿਰੇ ਜਿਹੜੀ ਮੇਨ ਗੱਲ ਹੈ, ਵੀਰੇ ਹੋਰਾਂ ਕੋਲੇ ਮੋਟਰਸਾਈਕਲ ਦਾ ਕੋਈ ਇਹੋ ਜਿਹਾ ਵੀ ਪਾਰਟ ਹੈ ਜਾਂ ਕੋਈ ਹੋਰ ਕੰਮ ਧੰਦੇ ਦਾ, ਉਹ ਸਾਰਾ ਤੁਹਾਡੇ ਕੋਲੇ ਹੁੰਦਾ ਜੀ?
ਸਰਵਿਸ, ਸਪੇਅਰ ਪਾਰਟ ਸਾਰਾ ਕੁਝ ਆਪਣੇ ਕੋਲੇ ਅਵੇਲੇਬਲ ਹੈ ਜੀ, ਹਰੇਕ ਤਰ੍ਹਾਂ ਦੇ ਮੋਟਰਸਾਈਕਲ ਦਾ।
ਠੀਕ ਹੈ ਜੀ। ਠੀਕ ਹੈ ਜੀ। ਹਰ ਇੱਕ ਤਰ੍ਹਾਂ ਦਾ ਜਿਹੜਾ ਸਮਾਨ ਹੈ ਵੀਰੇ ਹੋਰਾਂ ਕੋਲੇ ਹਾਜ਼ਰ ਮਿਲੂਗਾ, ਤੁਸੀਂ ਪਹੁੰਚੋ ਜ਼ਰੂਰ। ਬੈਸਟ ਡੀਲ ਹੈ ਨਾ ਜੀ?
ਬੈਸਟ ਡੀਲ ਮੋਟਰ, ਨੇੜੇ ਰਾਮਬਾਗ, ਰੋੜੀ ਰੋਡ, ਤਲਵੰਡੀ ਸਾਬੋ।
ਹਾਂ, ਮੋਟਰ ਤਲਵੰਡੀ ਸਾਬੋ ਜੀ। ਇਹ ਪੂਰਾ ਐਡਰੈਸ ਹੈ ਤਲਵੰਡੀ ਸਾਬੋ, ਰਾਮਬਾਗ ਦੇ ਬਿਲਕੁਲ ਕੋਲੇ ਹੈ ਵੀਰੇ ਹੋਰਾਂ ਦੀ ਜਿਹੜੀ ਇਹ ਸ਼ਾਪ ਹੈ।
ਹਾਂਜੀ।
ਪੂਰਾ ਤਸੱਲੀ ਬਖਸ਼ ਕੰਮ ਹੁੰਦਾ ਵੀਰੇ ਹੋਰਾਂ ਦਾ, ਕਿਸੇ ਤਰ੍ਹਾਂ ਦੀ ਕੋਈ ਵੀ ਦਿੱਕਤ ਨਹੀਂ, ਕਾਗਜ਼ੀ ਕਾਰਵਾਈ ਪੂਰਾ ਫੁੱਲ ਮਿਲੂਗਾ।
ਹਾਂਜੀ।
ਤੇ ਮੌਕਾ ਜ਼ਰੂਰ ਦਿਓ, ਪਹੁੰਚੋ ਜੀ ਬੈਸਟ ਡੀਲ ਮੋਟਰ ਤੇ ਤਲਵੰਡੀ ਸਾਬੋ।
ਆਪਣਾ ਫੋਨ ਨੰਬਰ ਹੈਗਾ 94637 05494, 94637 05494।
ਤੇ ਬਾਕੀ ਵੀਰੇ ਨੇ ਨੰਬਰ ਬੋਲਤਾ, ਬਾਕੀ ਆਪਾਂ ਸਕਰੀਨ ਤੇ ਜ਼ਰੂਰ ਵੀਰੇ ਦਾ ਨੰਬਰ ਛੱਡਾਂਗੇ, ਸੰਪਰਕ ਜ਼ਰੂਰ ਕਰੋ। ਤੇ ਬਾਕੀ ਜੀ ਜਿਹੜਾ ਲੋਨ ਹੈ ਜੀ, ਆਪਾਂ ਉਹ ਕਿੰਨੇ ਕੁ ਏਰੀਏ ਤੱਕ ਦਾ ਕਹਿੰਦੇ ਸੀਗੇ ਆਪਾਂ ਕਈ ਵਾਰੀ ਕਿਸੇ ਨੇ?
ਆਲਮੋਸਟ ਅਗਲੇ ਦਾ ਸਿਬਲ ਵਗੈਰਾ ਸਹੀ ਹੋਣਾ ਚਾਹੀਦਾ, ਨੇੜੇ ਨੇੜੇ ਤਾਂ 10-20 ਕਿਲੋਮੀਟਰ 'ਚ ਤਾਂ ਕੋਈ ਦਿੱਕਤ ਹੀ ਨਹੀਂ ਜੀ।
ਠੀਕ ਹੈ ਜੀ।
ਨਹੀਂ, ਦੂਰੋਂ ਵੀ ਜੇ ਕਿਸੇ ਨੇ ਕਰਵਾਉਣਾਗਾ ਤਾਂ ਉਹ ਵੀ ਪਹਿਲਾਂ ਆਧਾਰ ਕਾਰਡ, ਪੈਨ ਕਾਰਡ ਆਪਾਂ ਨੂੰ ਪਾ ਦਿਓ, ਆਪਾਂ ਕਰ ਦਾਂਗੇ, 100-150 ਕਿਲੋਮੀਟਰ ਤੱਕ ਵੀ ਕਰ ਦਾਂਗੇ, ਕੋਈ ਦਿੱਕਤ
ਠੀਕ ਹੈ ਜੀ। ਵੀਰੇ ਹੋਰਾਂ ਦਾ ਕਹਿਣ ਦਾ ਭਾਵ ਇਹ ਹੈ ਵੀ ਜਿਹੜਾ ਅਗਲੇ ਦਾ ਸਿਬਲ ਹੈ, ਸਿਬਲ ਸਕੋਰ ਬਿਲਕੁਲ ਸਹੀ ਹੋਣੇ ਚਾਹੀਦੇ ਆ, ਬੈਂਕ ਨਾਲ ਜਿਹੜਾ ਲੈਣ ਦੇਣਾ ਹੈ, ਤੇ ਬਾਕੀ ਰਿਕਾਰਡ ਸਹੀ ਹੋਣਾ ਚਾਹੀਦਾ ਹੈ। ਤੇ ਬਾਕੀ ਪਹੁੰਚੋ ਜ਼ਰੂਰ ਜੀ ਬੈਸਟ ਵੀਲ ਮੋਟਰਸ ਤੇ, ਹਨਾ।
ਹਾਂਜੀ।
ਧੰਨਵਾਦ।